ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਦੀ ਮੇਰੀ ਇਹ ਵੀਡੀਓ ਜਿਨ੍ਹਾਂ ਦੇ ਸੀਤੇ ਹੋਏ pent plazo ਸੈਂਟਰ ਦੀ ਸਿਲਾਈ ਤੋਂ ਚੱਕ ਹੁੰਦੇ ਆ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਠੀਕ ਕਰ ਸਕਦੇ ਆ, ਉਸ ਦੇ ਬਾਰੇ ਵਿੱਚ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਮੇਰੇ ਇੱਕ pent plazo ਪਹਿਲਾਂ ਦਾ ਸੀਤਾ ਹੋਇਆ ਆ ਤੇ ਦੇਖੋ, ਮੈਂ ਪਹਿਲਾਂ ਵੀ ਆਪਣੀਆਂ ਵੀਡੀਓਜ਼ ਦੇ ਵਿੱਚ ਇਹ ਦੱਸਿਆ ਸੀ ਤੁਹਾਨੂੰ ਕਟਿੰਗ ਵੇਲੇ pent plazo ਦੀ ਕਿ ਜਿਹੜਾ ਸਾਡਾ ਇਹ ਮੇਨ ਕਾਰਨ ਹੁੰਦਾ ਇਸ ਸਿਲਾਈ ਦੇ ਚੱਕ ਹੋਣ ਦਾ, ਉਹ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਸਣ ਵੱਡਾ ਕੱਟ ਦਿੰਨੇ ਆ ਤੇ ਜਿਹੜੀ ਇਹ ਵਾਲੀ ਸਿਲਾਈ ਹੈਗੀ ਆ ਉਹਨੂੰ ਉਹ ਛੋਟੀ ਹੋ ਜਾਂਦੀ ਹੈ। ਜਦੋਂ ਇਹ ਛੋਟੀ ਹੋ ਜਾਂਦੀ ਹੈ ਤਾਂ ਇਹਨੇ ਓਬਵੀਅਸਲੀ ਸੈਂਟਰ ਤੋਂ ਚੱਕ ਹੀ ਹੋਣਾ ਹੈਗਾ ਆ, ਠੀਕ ਹੈ। ਇਹ ਵਾਲੀ ਸਿਲਾਈ ਜਿਹੜੀ ਹੈਗੀ ਸਾਡੀ ਸੈਂਟਰ ਤੋਂ ਚੱਕ ਨਹੀਂ ਹੋਣੀ ਚਾਹੀਦੀ। ਬਟ ਕਈ ਵਾਰ ਕਈਆਂ ਦਾ ਇਹ ਹੁੰਦਾ ਹੈਗਾ, ਉਹ ਕਹਿੰਦੇ ਆ ਕਿ ਸਾਡਾ ਆਸਣ ਤਾਂ ਬਿਲਕੁਲ ਸਹੀ ਹੈ, ਵੱਡਾ ਨਹੀਂ ਹੈਗਾ, ਸਹੀ ਹੈ, ਠੀਕ ਹੈ, ਤੇ ਉਹਨਾਂ ਨੂੰ ਖੁੱਲਾ ਆਸਣ ਹੀ ਚਾਹੀਦਾ ਹੁੰਦਾ ਹੈ। ਫਿਰ ਆਪਾਂ ਉਸ ਸਿਚੁਏਸ਼ਨ 'ਚ ਕੀ ਕਰਨਾ ਹੁੰਦਾ ਹੈ? ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆਪਾਂ ਕੀ ਕਰਨਾ ਹੈਗਾ ਆ ਕਿ ਸਾਡਾ ਆਸਣ ਬਿਲਕੁਲ ਸਹੀ ਹੈ, ਫਿਰ ਵੀ ਸਾਡੀ ਜਿਹੜੀ ਇਹ ਸੈਂਟਰ ਸਿਲਾਈ ਹੈ ਚੱਕ ਹੋ ਰਹੀ ਹੈ, ਠੀਕ ਹੈ, ਤਾਂ ਆਪਾਂ ਸਿਰਫ ਆਪਣੇ ਜਿਹੜਾ pent plazo ਦੀ ਹੈ ਇਸ ਮੋਰੀ ਨੂੰ ਜਿਹੜੀ ਫੋਲਡ ਕੀਤੀ ਹੋਈ ਹੈ ਉਹਨੂੰ ਆਪਾਂ ਉਧੇੜ ਲੈਣਾ ਆ ਤੇ ਆਪਾਂ ਜਿਹੜੀ ਇਹ ਨੀਚੇ ਨੂੰ ਜਿੰਨੀ ਵੀ ਸਾਡੀ ਚੱਕ ਹੁੰਦੀ ਹੈ, ਇੱਕ ਇੰਚ, ਡੇਢ ਇੰਚ, ਦੋ ਇੰਚ ਜਿੰਨੀ ਚੱਕ ਹੁੰਦੀ ਹੈਗੀ ਆ, ਜਿਸ ਤਰ੍ਹਾਂ ਇੱਥੇ ਡੇਢ ਇੰਚ ਚੱਕ ਹੁੰਦੀ ਹੈ, ਮੈਂ ਡੇਢ ਇੰਚ ਤੇ ਇਸ ਤਰ੍ਹਾਂ ਮਾਰਕ ਕਰ ਲੈਣਾ। ਇਹ ਤੁਰਪਾਈ ਜਾਂ ਫਿਰ ਸਿਲਾਈ ਜੋ ਵੀ ਤੁਸੀਂ ਫੋਲਡਿੰਗ ਦੇ ਲਈ ਲਗਾਈ ਹੈ, ਇਹਨੂੰ ਆਪਾਂ ਖੋਲ ਲੈਣਾ ਹੈ, ਸਿੱਧਾ ਕਰ ਲੈਣਾ ਹੈ, ਠੀਕ ਹੈ, ਤੇ ਆਪਾਂ ਇਹਨੂੰ ਤਿਰਛਾ ਇਸ ਤਰ੍ਹਾਂ ਫੋਲਡ ਕਰਨਾ ਹੈ। ਇੱਥੋਂ ਸਾਡਾ ਨਹੀਂ ਚੱਕ ਹੁੰਦਾ ਹੁੰਦਾ ਸਾਈਡਾਂ ਤੋਂ ਨੀਚੇ ਨੂੰ ਹੁੰਦਾ ਹੈ ਤੇ ਸੈਂਟਰ ਤੋਂ ਹੀ ਚੱਕ ਹੁੰਦਾ ਹੈ ਉੱਪਰ। ਇੱਥੋਂ ਆਪਾਂ ਇੰਨਾ ਹੀ ਫੋਲਡ ਕਰਨਾ ਆ ਤੇ ਜਿਹੜਾ ਇੱਥੋਂ ਹੈਗਾ ਆਪਾਂ ਇਹਨੂੰ ਲੰਬਾ ਕਰ ਦੇਣਾ ਹੈ ਸੈਂਟਰ ਤੋਂ, ਠੀਕ ਹੈ, ਤੇ ਇਹਨੂੰ ਆਪਾਂ ਤਿਰਛਾ ਫੋਲਡ ਕਰਨਾ ਹੈ, ਜਿਹਦੇ ਨਾਲ ਜਿਹੜੀ ਤੁਹਾਡੀ ਸੈਂਟਰ ਤੋਂ ਚੱਕ ਹੋਣ ਵਾਲੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਏਗੀ। ਤੇ ਦੂਸਰਾ, ਜਿਸ ਤਰ੍ਹਾਂ ਇਲਾਸਟਿਕ ਵਾਲੇ pent plazo ਹੁੰਦੇ ਆ, ਫੁੱਲ ਇਲਾਸਟਿਕ ਵਾਲੇ pent plazo ਹੁੰਦੇ ਆ ਇਸ ਤਰ੍ਹਾਂ ਦੇ, ਠੀਕ ਹੈ, ਉਹਨਾਂ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਦੀ ਜਿਹੜੀ ਸੈਂਟਰ ਸਿਲਾਈ ਹੈ ਉਹ ਚੱਕ ਹੋ ਰਹੀ ਹੈ, ਠੀਕ ਹੈ, ਤੇ ਤੇ ਸਾਡਾ ਆਸਣ ਸਾਡੇ ਤੋਂ ਵੱਡਾ ਕੱਟ ਹੋ ਗਿਆ ਹੈ, ਠੀਕ ਹੈ। ਆਸਣ ਮਤਲਬ ਕਿ ਕਈ ਕਹਿ ਦਿੰਦੇ ਆ ਕਿ ਸਾਨੂੰ ਠੀਕ ਹੈ ਇਹ ਆਸਣ, ਪਰ pent ਦਾ ਜਿਹੜਾ ਆਸਣ ਹੈ ਉਹ ਪ੍ਰੋਪਰ ਪੂਰਾ ਪੂਰਾ ਹੀ ਹੋਣਾ ਚਾਹੀਦਾ। ਸਾਡੀ ਸਲਵਾਰ ਦੀ ਤਰ੍ਹਾਂ ਵੱਡਾ ਆਸਣ ਅਸੀਂ ਰੱਖਣਾ ਆ, ਪਜਾਮੀ ਦੀ ਤਰ੍ਹਾਂ ਇਸ ਤਰ੍ਹਾਂ ਨਹੀਂ, ਠੀਕ ਹੈ। pent ਦਾ ਜਿਹੜਾ ਆਸਣ ਹੈ ਉਹ ਥੋੜਾ ਛੋਟਾ ਹੀ ਹੁੰਦਾ ਹੈ, ਸਾਡੀ ਮੇਜ਼ਰਮੈਂਟ ਦੇ ਅਕੋਰਡਿੰਗ ਪੂਰਾ ਪੂਰਾ ਹੀ ਹੋਣਾ ਚਾਹੀਦਾ, ਤਦੇ ਜਿਹੜੀ pent ਦੀ ਸ਼ੇਪ ਹੈਗੀ ਉਹ ਵਧੀਆ ਆਵੇਗੀ। ਫਰੈਂਡਸ ਦੇਖੋ, ਅਗਰ ਇਸ ਤਰ੍ਹਾਂ ਹੈਗਾ ਆ ਕਿ ਸਾਡਾ ਆਸਣ ਵੱਡਾ ਆ, ਠੀਕ ਹੈ, ਆਪਾਂ ਜਿਹੜਾ pent ਹੈ ਉਹਨੂੰ ਜਦੋਂ ਆਪਾਂ ਪਾਉਂਦੇ ਆ ਤਾਂ ਆਪਾਂ ਉੱਪਰੋਂ ਫੋਲਡ ਕਰਦੇ ਆ, ਉਹਦੀ ਇਲਾਸਟਿਕ ਜਿਹੜੀ ਉਹਨੂੰ ਫੋਲਡ ਕਰ ਲੈਂਦੇ ਆ ਤਾਂ ਤਾਂ ਕਿ ਜਿਹੜੀ ਸਾਡੀ ਨੀਚੇ ਵਾਲੀ ਸ਼ੇਪ ਹੈਗੀ ਉਹ ਵਧੀਆ ਬਣ ਸਕੇ pent ਦੀ। ਅਗਰ ਆਪਾਂ ਉਹਨੂੰ ਸਿੱਧਾ ਹੀ ਚੜਾਉਂਦੇ ਆ ਤਾਂ ਸਾਡੇ ਬਹੁਤ ਜ਼ਿਆਦਾ ਉੱਪਰ ਚੜ ਜਾਂਦਾ ਹੈ ਉਹ ਪੇਟ ਦੇ, ਤੇ ਜਿਹੜੀ ਸਾਡੀ ਸੈਂਟਰ ਵਾਲੀ ਸਿਲਾਈ ਹੈ ਉਹ ਚੱਕ ਹੋਣ ਲੱਗ ਪੈਂਦੀ ਹੈ।
ਫਿਰ ਆਪਾਂ ਕੀ ਕਰਨਾ ਹੈਗਾ ਆ, ਆਪਾਂ ਨੀਚੇ ਤੋਂ ਵੀ ਉਹਦੀ ਜਿਹੜੀ ਖੋਲ ਦੇਣੀ ਹੈਗੀ ਆ ਫੋਲਡਿੰਗ ਕੀਤੀ ਹੋਈ, ਤੇ ਆਪਾਂ ਜਿਹੜੀ ਇਹ ਇਲਾਸਟਿਕ ਪਾਈ ਹੋਈ ਹੈ ਇਹਨੂੰ ਵੀ ਆਪਾਂ ਖੋਲ ਕੇ ਇਲਾਸਟਿਕ ਬਾਹਰ ਕਰ ਦੇਣੀ ਹੈ ਤੇ ਖੋਲ ਦੇਣਾ ਉੱਪਰ ਨੂੰ ਆਪਾਂ ਜਿਸ ਤਰ੍ਹਾਂ ਕੀਤਾ ਹੋਇਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜੀ pent ਨੂੰ ਇਸ ਤਰ੍ਹਾਂ ਖੋਲ ਕੇ ਰੱਖਣਾ ਹੈ ਤੇ ਸਾਡੀ ਸੈਂਟਰ ਦੀ ਸਿਲਾਈ ਜਿੰਨੀ ਹੈਗੀ ਹੈ ਇਹ ਸਾਢੇ ਪੱਚੀ ਇੰਚ ਹੈ, ਠੀਕ ਹੈ। ਨਾਰਮਲੀ ਮੋਸਟਲੀ ਜਿੰਨੇ ਨਾਪ ਹੁੰਦੇ ਹੈਗੇ ਜਿਹੜੇ ਨਾਰਮਲ ਸਾਈਜ਼ਾਂ ਦੇ ਵਿੱਚ ਜਿਹੜੀ ਇਹ ਸਿਲਾਈ ਹੁੰਦੀ ਹੈ ਪੱਚੀ, ਸਾਢੇ ਪੱਚੀ, ਛੱਬੀ ਇਸ ਦੇ ਵਿੱਚ ਹੀ ਹੁੰਦੀ ਹੈ। ਬਟ ਜਿਨ੍ਹਾਂ ਦੀ ਹਾਈਟ ਘੱਟ ਹੁੰਦੀ ਹੈਗੀ ਆ ਉਹਨਾਂ ਦੇ ਵਿੱਚ ਹੀ ਇਹ ਚੌਵੀ, ਸਾਢੇ ਚੌਵੀ ਹੁੰਦੀ ਹੈ, ਜਾਂ ਫਿਰ ਜਿਹੜੇ ਥੋੜਾ ਉੱਚਾ ਪਾਉਂਦੇ ਆ ਉਹਨਾਂ 'ਚ ਇਹ ਥੋੜੀ ਘੱਟ ਜਾਂਦੀ ਹੈ, ਜਾਂ ਫਿਰ ਜਿਹੜੀਆਂ ਜ਼ਿਆਦਾ ਲੰਬੀਆਂ ਹੁੰਦੀਆਂ ਉਹਨਾਂ ਦੇ ਸਤਾਈ, ਸਾਢੇ ਸਤਾਈ ਤੱਕ ਵੀ ਇਹ ਸਿਲਾਈ ਚੱਲ ਜਾਂਦੀ ਹੈ, ਠੀਕ ਹੈ। ਤੇ ਹੁਣ ਦੇਖੋ ਜਿੰਨੀ ਵੀ ਸਾਡੀ ਇਹ ਪ੍ਰੋਬਲਮ ਹੈਗੀ ਆ ਇੱਥੋਂ ਸੈਂਟਰ ਤੋਂ ਚੱਕ ਹੋਣੇ ਦੀ, ਓਨਾ ਆਪਾਂ ਮਾਰਕ ਕਰ ਦੇਣਾ ਆ ਖੋਲ ਕੇ ਇਹਨੂੰ ਨੀਚੇ ਨੂੰ, ਓਨਾ ਆਪਾਂ ਮਾਰਕ ਕਰ ਦੇਣਾ ਤੇ ਆਪਾਂ ਓਨਾ ਓਨਾ ਹੀ ਪੂਰੇ ਫੱਟੇ ਤੇ ਇਸ ਤਰ੍ਹਾਂ ਕਰ ਦੇਣਾ। ਜੇ ਸਾਨੂੰ ਫੋਲਡਿੰਗ ਦੇ ਲਈ ਨਹੀਂ ਵੀ ਬਚਦਾ ਬਾਅਦ ਵਿੱਚ ਤਾਂ ਆਪਾਂ ਐਕਸਟਰਾ ਫੋਲਡ ਕਰ ਦੇਣਾ ਅੰਦਰ ਨੂੰ ਆਪਾਂ ਐਕਸਟਰਾ ਕੱਪੜਾ ਪਾ ਕੇ, ਠੀਕ ਹੈ। ਤੇ ਹੁਣ ਆਪਾਂ ਜਿੰਨਾ ਨੀਚੇ ਨੂੰ ਵਧਾਇਆ ਇੱਕ ਇੰਚ ਜਾਂ ਡੇਢ ਇੰਚ, ਉੱਥੋਂ ਆਪਾਂ ਨਾਪਣਾ ਹੈਗਾ ਆ ਛੱਬੀ ਇੰਚ, ਕਿਉਂਕਿ ਇਸ pent ਦੀ ਲੈਂਥ ਛੱਬੀ ਇੰਚ ਸੀਗੀ ਰੈਡੀ। ਹੁਣ ਆਪਾਂ ਜਿੱਥੇ ਤੱਕ ਵਧਾਇਆ ਉੱਥੋਂ ਨਾਪਣਾ ਹੈਗਾ, ਫੱਟੀ ਖੋਲ ਕੇ ਆਪਾਂ ਜਿੱਥੋਂ ਜਿੱਥੇ ਤੱਕ ਵਧਾਉਣਾ ਆ ਉੱਥੋਂ ਨਾਪਣਾ ਹੈਗਾ ਛੱਬੀ ਇੰਚ। ਜਿੱਥੇ ਆ ਗਿਆ ਉੱਥੇ ਆਪਾਂ ਕਰ ਦੇਣੀ ਹੈਗੀ ਮਾਰਕਿੰਗ ਤੇ ਦੋ ਇੰਚ ਉੱਤੋਂ ਕਰ ਰੱਖ ਦੇਣਾ ਹੈਗਾ ਆ ਐਕਸਟਰਾ ਫੋਲਡ ਕਰਨ ਦੇ ਲਈ, ਠੀਕ ਹੈ। ਤੇ ਉਹ ਤੋਂ ਬਾਅਦ ਇੰਨੀ ਮਾਰਕਿੰਗ ਕਰਨ ਤੋਂ ਬਾਅਦ ਜਿੰਨਾ ਜਿੰਨਾ ਸਾਡਾ ਐਕਸਟਰਾ ਬਚਣਾ ਕੱਪੜਾ ਉੱਪਰਲਾ ਐਕਸਟਰਾ, ਠੀਕ ਹੈ, ਕਿਉਂਕਿ ਆਪਾਂ ਆਸਣ ਘਟਾਉਣਾ ਹੈ ਉੱਪਰਲਾ, ਜਿੰਨਾ ਜਿੰਨਾ ਵੀ ਸਾਡਾ ਇੱਕ ਇੰਚ ਜਾਂ ਡੇਢ ਇੰਚ ਜਿੰਨਾ ਆਪਾਂ ਨੀਚੇ ਨੂੰ ਵਧਾਉਣਾ ਹੈ ਓਨਾ ਸਾਡਾ ਉੱਪਰੋਂ ਵੱਧ ਜਾਣਾ ਹੈਗਾ, ਓਨਾ ਓਨਾ ਆਪਾਂ ਜਿਹੜਾ ਇੱਕ ਇੱਕ ਡੇਢ ਡੇਢ ਇੰਚ ਕੱਪੜਾ ਜਿਹੜਾ ਉੱਪਰੋਂ ਦੋਨਾਂ ਪਾਸਿਓਂ ਅਗਲੇ ਪਿਛਲੇ ਆਸਣ ਦੇ ਵਿੱਚੋਂ ਛਾਂਟ ਦੇਣਾ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਆਪਣਾ ਜਿਹੜਾ pent ਹੈਗੀ ਆ ਉਹਨੂੰ ਦੁਬਾਰਾ ਇਲਾਸਟਿਕ ਪਾ ਕੇ ਤੇ ਨੀਚੋਂ ਫੋਲਡ ਕਰਕੇ ਸਟਿਚ ਕਰ ਲੈਣਾ ਆ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਤੁਹਾਡੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਵੇਗੀ। ਇਹ ਤੁਹਾਡੇ ਨਾਲ ਜਾਣਕਾਰੀ ਮੈਂ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਮੇਰੇ ਇੱਕ ਵੀਵਰ ਆ, ਉਹ ਨਾਲ ਦੇ ਹੀ ਪਿੰਡ ਦੇ ਹੈਗੇ ਆ, ਉਹਨਾਂ ਨੂੰ ਇਹ ਪ੍ਰੋਬਲਮ ਆਈ ਸੀਗੀ। ਉਹਨਾਂ ਦੇ ਕਸਟਮਰ ਦੇ ਸੂਟ ਖਰਾਬ ਹੋ ਗਏ ਸੀ, ਉਹਨਾਂ ਦੀ ਸੈਂਟਰ ਸਿਲਾਈਆਂ ਸਾਰੇ palazo ਦੇ ਚੱਕ ਹੋ ਰਹੀਆਂ ਸੀ, ਇਸ ਕਰਕੇ ਉਹ ਮੇਰੇ ਕੋਲ ਆਏ ਕਿ ਮੇਰਾ ਕੋਈ ਹੱਲ ਕਰੋ। ਮੈਂ ਉਹਨਾਂ ਦਾ ਇਸੇ ਤਰ੍ਹਾਂ ਕਰਕੇ ਸਾਰੇ ਜਿਹੜੀ pent plazo ਹੈ ਉਹਨਾਂ ਦੀ ਠੀਕ ਕਰਵਾਈ। ਅਗਲੇ ਹੀ ਦਿਨ ਉਹਨਾਂ ਦਾ ਫੋਨ ਆਇਆ ਸੀਗਾ ਕਿ ਹੁਣ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਗਈ ਹੈ। ਫਿਰ ਮੈਨੂੰ ਲੱਗਾ ਕਿ ਮੈਨੂੰ ਤੁਹਾਡੇ ਸਾਰਿਆਂ ਨਾਲ ਹੀ ਇਹ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ ਤਾਂ ਕਿ ਤੁਹਾਡੀ ਸਾਰਿਆਂ ਦੀ ਹੈਲਪ ਹੋ ਸਕੇ ਜਿਨ੍ਹਾਂ ਨੂੰ ਵੀ ਇਹ ਦਿੱਕਤ ਆਉਂਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।